ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸੰਡੇ ਦਾ ਦਿਨ ਆ ਤੇ ਸਵੇਰ ਦੇ 7:30 ਦਾ ਟਾਈਮ ਆ ਤੇ ਮੈਂ ਇੱਥੇ ਲਾ ਰਹੀ ਸੀ ਸਬਜ਼ੀ ਨੂੰ ਤੜਕਾ। ਸਬਜ਼ੀ ਅੱਜ ਬਣਾਉਣੀ ਸੀ ਬੀਨਸ ਤੇ ਆਲੂ, ਜਿਸ ਦੇ ਲਈ ਮੈਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀਗਾ ਤੇ ਨਾਲ ਨਾਲ ਆਲੂ ਕੱਟ ਕਰ ਰਹੀ ਸੀ ਤੇ ਬੀਨਸ ਰਾਤ ਹੀ ਕੱਟ ਕਰਕੇ ਰੱਖਤੀ ਸੀ ਪ੍ਰਭ ਨੇ। ਸੰਡੇ ਕਰਕੇ ਬਸ ਥੋੜ੍ਹਾ ਜਿਹਾ ਲੇਟ ਹੀ ਉੱਠਿਆ ਹੁੰਦਾ ਵੀ ਚਲੋ, ਅੱਗੇ ਤਾਂ ਪ੍ਰਭ ਨੇ ਜਲਦੀ ਜਾਣਾ ਹੁੰਦਾ ਸਕੂਲ ਅਤੇ 5 ਕੁ ਵਜੇ ਉੱਠ ਖੜ੍ਹੀਦਾ ਅਤੇ ਅੱਜ ਸੰਡੇ ਕਰਕੇ ਬਸ ਐਂ ਸੀ ਵੀ ਚਲੋ 6:15 ਵਜੇ ਉੱਠ ਖੜ੍ਹੀ ਸੀ ਅਤੇ ਉੱਠ ਕੇ ਮੈਂ ਆਟਾ ਗੁੰਨ ਲਿਆ ਸੀ। ਆਟਾ ਵੈਸੇ ਮੈਨੂੰ ਐਂ ਸੀ ਵੀ ਦਾਲ ਵਾਲੇ ਬਣਾਉਣੇ ਸੀ ਪਰਾਠੇ, ਦਾਲ ਵਾਲਾ ਗੁੰਨ ਲਿਆ ਸੀ ਅਤੇ ਟਿਫਨ ਲਈ ਮੈਂ ਸਿੰਪਲ ਰੋਟੀ ਬਣਾਉਂਗੀ, ਉਹਦੇ ਲਈ ਅਲੱਗ ਆਟਾ ਗੁੰਨ ਕੇ ਰੱਖ ਲਿਆ ਸੀਗਾ। ਚਾਹ ਪਾਣੀ ਪੀ ਕੇ ਅਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਨੂੰ ਤੜਕਾ ਲਾਉਣ ਲੱਗ ਗਏ ਸੀਗੇ। ਤੇਲ ਗਰਮ ਹੋ ਗਿਆ ਸੀ, ਉਸ ਦੇ ਵਿੱਚ ਜੀਰਾ ਪਾ ਲਿਆ ਸੀ, ਪਿਆਜ਼, ਲਸਣ ਅਤੇ ਟਮਾਟਰ। ਅੱਜ ਮੈਨੂੰ ਐਂ ਸੀ ਵੀ ਮੈਂ ਲੇਟ ਹੋ ਰਹੀ ਸੀ ਅਤੇ ਤਿੰਨੇ ਚੀਜ਼ਾਂ ਇਕੱਠੀਆਂ ਹੀ ਪਾਤੀਆਂ ਸੀਗੀਆਂ ਕੱਟ ਕਰਕੇ ਅਤੇ ਇਕੱਠੇ ਭੁੰਨ ਲਾਂਗੇ ਆਪਾਂ। ਬਸ ਜਿੱਦੇ ਲੇਟ ਹੁੰਦੇ ਹੁੰਦੇ ਆ, ਟਮਾਟਰ ਨਾਲ ਹੀ ਕੱਟ ਕੇ ਪਾ ਦੇਈਦਾ ਗਾ। ਬਸ ਟਿਫਨ ਦਾ ਹੀ ਸੀਗਾ, ਮੈਨੂੰ ਐਂ ਸੀ ਵੀ ਕੰਮ 'ਤੇ ਜਾਣਾ ਹੋਵੇ ਇਹਨਾਂ ਨੇ, ਵੀ ਸਬਜ਼ੀ ਕਿਤੇ ਟਾਈਮ ਨਾ ਲੱਗ ਜੇ ਬਣਨ ਦੇ ਵਿੱਚ, ਤਾਂ ਕਰਕੇ ਬਸ ਟਮਾਟਰ ਨਾਲ ਕੱਟ ਕਰਕੇ ਪਾਤਾ ਸੀਗਾ। ਬਸ ਸਬਜ਼ੀ ਬਹੁਤ ਜਲਦੀ ਬਣ ਗਈ ਸੀਗੀ ਅਤੇ ਬਸ ਹੁਣ ਕੇਰਾਂ ਤਾਂ ਪਰਾਠੇ ਹੀ ਖਾ ਲੈਣਗੇ ਮੱਖਣ ਦੇ ਨਾਲ ਅਤੇ ਟਿਫਨ ਲਈ ਲਾ ਦੂੰਗੀ ਮੈਂ, ਸਿੰਪਲ ਰੋਟੀ ਲਾ ਦਾਂਗੇ ਉਹ ਆਪਾਂ। ਦਾਲ ਪਈ ਸੀਗੀ ਰਾਤ ਵਾਲੀ ਅਤੇ ਤਾਂ ਕਰਕੇ ਮੈਨੂੰ ਐਂ ਹੋ ਗਿਆ ਵੀ ਚਲੋ ਆਟੇ 'ਚ ਪਾ ਲਾਂ ਦਾਲ, ਨੂਣ ਮਿਰਚ ਪਾ ਲਿਆ ਸੀ ਹੋਰ। ਸਬਜ਼ੀ ਨੂੰ ਤੜਕਾ ਲਾ ਦਿੰਦੇ ਹਾਂ ਬਸ, ਉਸ ਤੋਂ ਬਾਅਦ ਰੋਟੀ ਮੈਂ ਨਾਲ ਦੀ ਨਾਲ ਲੱਗ ਹੀ ਜਾਊਂਗੀ ਬਣਾਉਣ। ਖਾ ਲੈਣਗੇ ਰੋਟੀ ਅਤੇ ਫਿਰ ਉਹ ਸਬਜ਼ੀ ਬਣ ਜੂਗੀ ਅਤੇ ਨਾਲ ਦੀ ਨਾਲ ਆਪਾਂ ਟਿਫਨ ਪਾ ਦਾਂਗੇ। ਆਲੂ ਕੱਟ ਕਰਕੇ ਅਤੇ ਇਹਨਾਂ ਨੂੰ ਧੋ ਲੈਂਦੇ ਆਪਾਂ ਚੰਗੀ ਤਰ੍ਹਾਂ। ਵੈਸੇ ਤਾਂ ਕੱਟਣ ਤੋਂ ਪਹਿਲਾਂ ਵੀ ਧੋ ਲਏ ਸੀ ਇੱਕ ਵਾਰੀ, ਰੇਤਾ ਮਿੱਟੀ ਹੁੰਦਾ ਇਹਨਾਂ 'ਤੇ, ਅਤੇ ਕੱਟ ਕਰਕੇ ਵੀ ਹੁਣ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਮਸਾਲੇ ਪਾ ਦਿੰਦੇ ਹਾਂ, ਹਲਦੀ, ਲਾਲ ਮਿਰਚ ਅਤੇ ਨਮਕ ਅਤੇ ਗਰਮ ਮਸਾਲਾ ਮੈਂ ਬਾਅਦ ਦੇ ਵਿੱਚ ਪਾਉਣੀ ਹੁੰਦੀ ਜਦੋਂ ਸਬਜ਼ੀ ਬਣ ਜਾਂਦੀ ਹੈਗੀ। ਗੈਸ ਸਿਮ 'ਤੇ ਕਰ ਲਿਆ ਸੀਗਾ, ਮਸਾਲੇ ਪਾਉਣੇ ਸੀ ਆਪਾਂ ਹੁਣ। ਪਾਣੀ ਮੈਂ ਸਬਜ਼ੀ ਦੇ ਵਿੱਚ ਨਹੀਂ ਪਾਉਂਦੀ ਗੀ ਬਿਲਕੁਲ ਵੀ। ਮੀਡੀਅਮ ਗੈਸ 'ਤੇ ਆਪਾਂ ਪਕਾ ਲਾਂਗੇ ਸਬਜ਼ੀ ਨੂੰ। ਕੇਰਾਂ 1 ਮਿੰਟ ਵਾਸਤੇ ਆਪਾਂ ਤੇਜ਼ ਗੈਸ 'ਤੇ ਪਕਾਵਾਂਗੇ, ਕਿਉਂਕਿ ਸਾਰੀ ਸਬਜ਼ੀ ਨੂੰ ਆਪਣੀ ਨੂੰ ਸੇਕ ਲੱਗ ਜੂ ਅਤੇ ਉਸ ਤੋਂ ਬਾਅਦ ਆਪਾਂ ਗੈਸ ਘੱਟ ਕਰ ਦਾਂਗੇ। ਮਸਾਲੇ ਪਾ ਕੇ ਅਤੇ ਡੱਬੇ ਆਪਾਂ ਨਾਲ ਦੀ ਨਾਲ ਹੀ ਰੱਖ ਦਿੰਦੇ ਹੁੰਦੇ ਕਬੋਰਡ ਦੇ ਵਿੱਚ। ਬੀਨਸ ਕੱਟੇ ਸੀ ਜਿਹੜੇ ਉਹ ਪਾ ਤੇ ਆ ਅਤੇ ਆਲੂ ਪਾ ਦਾਂਗੇ ਆਪਾਂ ਇਸ ਦੇ ਵਿੱਚ। ਢੱਕ ਕੇ ਬਸ ਰੱਖ ਦਿੰਦੇ ਹਾਂ ਅਤੇ ਕੜਾਹੀ ਮੈਂ ਦੂਸਰੀ ਸਾਈਡ 'ਤੇ ਕਰ ਦੂੰਗੀ ਅਤੇ ਰੋਟੀ ਲੱਗ ਜੂੰਗੀ।
ਬਸ ਜਦੋਂ ਨੂੰ ਟਿਫਨ ਪਾਉਣਾ ਗਾ ਅਤੇ ਉਦੋਂ ਨੂੰ ਸਬਜ਼ੀ ਬਣ ਜੂਗੀ ਅਤੇ ਹੁਣ ਤੱਕ ਇਹ ਮੱਖਣ ਦੇ ਨਾਲ ਖਾ ਲੈਣਗੇ, ਜੇ ਦਹੀਂ ਲਿਆਉਣੀ ਹੋਈ ਤਾਂ ਦਹੀਂ ਨਾਲ ਖਾ ਲੈਣਗੇ। ਵੈਸੇ ਗਲੇ ਖਰਾਬ ਹੋਏ ਪਿਆ ਬੱਚਿਆਂ ਦੇ ਦੋਵਾਂ ਦੇ, ਅਤੇ ਮੱਖਣ ਵੀ ਵੈਸੇ ਠੰਡਾ ਹੁੰਦਾ ਅਤੇ ਫਰਿੱਜ 'ਚ ਰੱਖਿਆ ਪਿਆ ਅਤੇ ਉਹ ਵੀ ਥੋੜ੍ਹਾ ਜਿਹਾ ਦਿੱਕਤ ਕਰਦਾ ਹੀ ਹੈਗਾ। ਇੱਕ ਮੈਨੂੰ ਆਇਆ ਹੁਣ ਪੇਪਰਾਂ ਦਾ ਟਾਈਮ ਆ ਅਤੇ ਕਿਤੇ ਊਂ ਨਾ ਬਿਮਾਰ ਹੋ ਜਾਣ। ਜੀ ਸਬਜ਼ੀ ਨੂੰ ਤੜਕਾ ਆਪਣੀ ਨੂੰ ਲੱਗ ਗਿਆ ਅਤੇ ਕੜਾਹੀ ਆਪਾਂ ਕਰ ਦਾਂਗੇ ਦੂਸਰੀ ਸਾਈਡ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ, ਕਿਉਂਕਿ ਸਾਨੂੰ ਤੁਹਾਡੇ ਸਾਥ ਅਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ। ਆਪਾਂ ਤੁਹਾਡੇ ਸਾਥ ਅਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਜੀ। ਅਤੇ ਜਿਹੜੇ ਜਿਹੜੇ ਭੈਣ ਭਰਾ ਆਪਣੀ ਵੀਡੀਓ 'ਤੇ ਆਉਂਦੇ ਆ ਜੀ, ਵੀਡੀਓ ਦੇਖਦੇ ਆ ਅਤੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਵੀਡੀਓ 'ਤੇ ਆਉਣ ਲਈ। ਲਓ ਜੀ, ਆਪਾਂ ਦੂਸਰੀ ਸਾਈਡ 'ਤੇ ਕਰਤੀ ਹੈ ਕੜਾਹੀ ਅਤੇ ਰੋਟੀ ਬਣਾ ਲੈਂਦੀ ਹਾਂ ਮੈਂ। ਰੋਟੀ ਬਣਾਉਂਦੇ ਬਣਾਉਂਦੇ ਮੇਰੇ ਸਬਜ਼ੀ ਬਣ ਗਈ ਸੀਗੀ। ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਲਾ ਲਾਂਗੇ। ਐਂ ਹੁੰਦਾ ਵੀ ਚਲੋ ਕੇਰਾਂ ਕੰਮ 'ਤੇ ਟਾਈਮ ਨਾਲ ਰੋਟੀ ਬਣਾ ਕੇ ਅਤੇ ਭੇਜਿਆ ਜਾਵੇ, ਉਸ ਤੋਂ ਬਾਅਦ ਘਰੇ ਤਾਂ ਆਪਾਂ ਚਲੋ ਹੌਲੀ ਹੌਲੀ ਕਰ ਲੈਂਦੇ ਆਪਣੇ ਕੰਮ। ਬੱਚੇ ਵੀ ਅੱਜ ਲੇਟ ਹੀ ਨਹਾਉਣਗੇ ਕਿਉਂਕਿ ਸਿਰ ਧੋਣਾ ਗਾ, ਤਾਂ ਕਰਕੇ ਲੇਟ ਨਹਾ ਲੈਣਗੇ। ਦਾਲ ਵਾਲੇ ਰੋਟੀਆਂ ਆਪਾਂ ਉੱਪਰ ਹੀ ਚੋਪੜ ਲਾਂਗੇ ਦੇਸੀ ਘਿਓ ਲਾ ਕੇ। ਰੋਟੀ ਸੋਫਟ ਵੱਧ ਬਣ ਜਾਂਦੀ ਜਦੋਂ ਆਪਾਂ ਤਵੇ ਦੇ ਉੱਪਰ ਚੋਪੜ ਲੈਂਦੇ ਇਸ ਤਰ੍ਹਾਂ। ਬਸ ਮੈਂ ਰੋਟੀ ਬਣਾਈ ਸੀਗੀ, ਪਰਾਠੇ ਨਹੀਂ ਬਣਾਏ ਸੀਗੇ ਅਤੇ ਉੱਪਰ ਹੀ ਚੋਪੜਤੇ ਸੀਗੇ। ਬਹੁਤ ਜ਼ਿਆਦਾ ਟੇਸਟੀ ਲੱਗੀਆਂ ਸੀ ਰੋਟੀਆਂ ਵੀ, ਕਿਉਂਕਿ ਨੂਣ ਮਿਰਚ ਕਾਫੀ ਤੇਜ਼ ਪਾਤਾ ਸੀਗਾ ਮੈਂ। ਲਓ ਜੀ, ਰੋਟੀ ਬਣਾ ਲਈਏ ਅਤੇ ਬਸ ਉਸ ਤੋਂ ਬਾਅਦ ਕਰਦੇ ਹਾਂ ਦੂਸਰੇ ਕੰਮ ਆਪਾਂ ਘਰ ਦੇ। ਸਵੇਰ ਵੇਲੇ ਤਾਂ ਐਂ ਹੁੰਦਾ ਵੀ ਜਿੰਨਾ ਚਿਰ ਰੋਟੀ ਪਾਣੀ ਦਾ ਨਹੀਂ ਕੰਮ ਹੁੰਦਾ, ਉਨਾ ਚਿਰ ਹੋਰ ਵੀ ਕੋਈ ਕੰਮ ਨਹੀਂ ਨਿਬੜਦਾ ਗਾ। ਗਰਮੀ ਦੇ ਵਿੱਚ ਤਾਂ ਜਦੋਂ ਜ਼ਿਆਦਾ ਗਰਮੀ ਹੋ ਗਈ ਤਾਂ ਆਪਾਂ ਝਾੜੂ ਪੋਚਾ ਵੀ ਜਲਦੀ ਕਰ ਲੈਂਦੇ ਹੈਗੇ। ਵਿੰਡੋ ਮੈਂ ਖੋਲ੍ਹ ਦੂੰਗੀ ਕਿਉਂਕਿ ਤਵੇ ਦੇ ਉੱਪਰ ਚੋਪੜਦੇ ਕਰਕੇ ਅਤੇ ਧੂੰਆਂ ਜਿਹਾ ਕਾਫੀ ਚੜ੍ਹਦਾ ਫਿਰ। ਨਾਲ ਨਾਲ ਆਪਾਂ ਸਬਜ਼ੀ 'ਚ ਵੀ ਕੜਛੀ ਮਾਰ ਲਾਂਗੇ, ਚੈੱਕ ਕਰ ਲਾਂਗੇ ਸਬਜ਼ੀ, ਕਿਉਂਕਿ ਸੁੱਕੀ ਸਬਜ਼ੀ ਆ ਅਤੇ ਨੀਚੇ ਲੱਗਣ ਦਾ ਵੀ ਡਰ ਰਹਿੰਦਾ। ਆਪਾਂ ਪਾਣੀ ਇਸ ਦੇ ਵਿੱਚ ਬਿਲਕੁਲ ਨਹੀਂ ਪਾਇਆ ਗਾ, ਪਰ ਨੀਚੇ ਤਾਂ ਨਹੀਂ ਲੱਗੀ ਸੀ ਸਬਜ਼ੀ ਕਿਉਂਕਿ ਗੈਸ ਆਪਾਂ ਸਿਮ 'ਤੇ ਕਰਕੇ ਬਣਾ ਲਈ ਸੀਗੀ।
ਆਲੂ ਨੂੰ ਮੈਂ ਭੰਨ ਕੇ ਦੇਖ ਰਹੀ ਸੀਗੀ ਤੇ ਪਰ ਹਜੇ ਟਾਈਮ ਲਾਊਗੀ ਸਬਜ਼ੀ। ਚਲੋ ਜਦੋਂ ਟਿਫਨ ਪਾਉਣਾ ਹੋਇਆ ਉਦੋਂ ਨੂੰ ਬਣ ਜੂਗੀ ਤੇ ਆਪਾਂ ਕੇਰਾਂ ਰੋਟੀ ਬਣਾ ਲੈਂਦੇ ਹੈਗੇ। ਇੱਕ ਜਦੋਂ ਧੁੱਪ ਆ ਜਾਂਦੀ ਚੜ੍ਹਦੀ ਤੇ ਕਈ ਵਾਰ ਤਾਂ ਉਹਦੇ ਨਾਲ ਸੁਸਤੀ ਜਿਹੀ ਹੋਣ ਲੱਗ ਜਾਂਦੀ ਹੈ। ਸੁਬਾਹ ਹੀ ਚੜ੍ਹਦੀ ਧੁੱਪ ਆਉਂਦੀ ਹੈ ਆਪਣੇ ਕਿਚਨ ਦੇ ਵਿੱਚ ਵੀ। ਹੁਣ ਗਰਮੀ ਦੇ ਵਿੱਚ ਬਹੁਤ ਦਿੱਕਤ ਹੋ ਜਾ ਕਰੂ। ਸੁਬਾਹ ਜਲਦੀ ਜੇ ਤਾਂ ਆਪਾਂ ਰੋਟੀ ਬਣਾ ਲਿਆ ਕਰਾਂਗੇ ਤਾਂ ਠੀਕ ਰਹਿੰਦਾ, ਅਤੇ ਨਹੀਂ ਤਾਂ ਫਿਰ ਧੁੱਪ ਦੇ ਵਿੱਚ ਸਾਹਮਣੇ ਸੂਰਜ ਅੱਖਾਂ 'ਚ ਪੈਂਦਾ ਗਾ ਅਤੇ ਬਹੁਤ ਦਿੱਕਤ ਹੁੰਦੀ ਹੈ ਰੋਟੀ ਬਣਾਉਣ ਦੇ ਵਿੱਚ ਵੀ। ਸਰਦੀਆਂ ਦੇ ਵਿੱਚ ਤਾਂ ਮੌਜ ਰਹਿੰਦੀ ਆ ਅਤੇ ਗਰਮੀ 'ਚ ਔਖਾ ਲੱਗਦਾ ਗਾ, ਕਿਉਂਕਿ ਸਰਦੀ ਤਾਂ ਥੋੜ੍ਹੇ ਟਾਈਮ ਲਈ ਰਹਿੰਦੀ ਆ ਅਤੇ ਗਰਮੀ ਜ਼ਿਆਦਾ ਲੰਬੇ ਸਮੇਂ ਤੱਕ ਰਹਿੰਦੀ ਆ। ਲਓ ਜੀ, ਸਬਜ਼ੀ ਆਪਣੀ ਬਣ ਗਈ ਸੀ ਅਤੇ ਇੱਧਰ ਪਰਾਠੇ ਹਜੇ ਬਣਾ ਰਹੀ ਸੀ ਮੈਂ, ਪਰਾਠੇ ਕਹਿ ਲਓ ਚਾਹੇ ਰੋਟੀ ਕਹਿ ਲਓ। ਅਤੇ ਉਸ ਤੋਂ ਬਾਅਦ ਘਰ ਦਾ ਸਾਰਾ ਕੰਮ ਕਰ ਲਿਆ ਸੀ। ਇਹ ਹੈਗਾ 12 ਕੁ ਦਾ ਟਾਈਮ ਅਤੇ 12 ਕੁ ਵਜੇ ਬਸ ਮੈਂ ਪ੍ਰਭ ਦਾ ਸੂਟ ਸਟਿਚ ਕਰਨ ਲੱਗ ਗਈ ਸੀ। 2 ਦਿਨ ਹੋ ਗਏ ਸੀਗੇ ਲਾਈਟ ਚਲੀ ਜਾਂਦੀ ਕਰਕੇ ਅਤੇ ਮਸ਼ੀਨ ਆਪਣੀ ਮੋਟਰ 'ਤੇ ਆ, ਤਾਂ ਕਰਕੇ ਬਸ ਐਂ ਪਿਆ ਸੀ ਵਿਚਾਲੇ। ਅਤੇ ਅੱਜ ਮੈਨੂੰ ਐਂ ਸੀ ਵੀ ਚਲੋ ਸਟਿਚ ਕਰਦਾ। ਬੱਚੇ ਵੀ ਨਹਾ ਲਏ ਸੀ ਸਿਰ ਅਤੇ ਮੈਂ ਵੀ ਸਿਰ ਹੀ ਧੋਤਾ ਸੀਗਾ। ਅੱਜ ਮੈਨੂੰ ਐਂ ਸੀ ਵੀ ਚਲੋ ਮੈਂ ਵੀ ਨਾਲ ਹੀ ਸਿਰ ਧੋ ਲੈਂਦੀ, ਕਿਉਂਕਿ ਜਦੋਂ ਸਿਰ ਧੋਣੇ ਹੈਗੇ ਜਿਸ ਦਿਨ ਅਤੇ ਉਸ ਦਿਨ ਵਾਲ ਬਹੁਤ ਜ਼ਿਆਦਾ ਲਹਿੰਦੇ ਹੈਗੇ, ਝੜਦੇ, ਅਤੇ ਐਂ ਹੁੰਦਾ ਵੀ ਚਲੋ ਸਾਰੇ ਇੱਕ ਦਿਨ ਹੀ ਨਹਾ ਲਗੇ। ਬਸ ਇਸ ਤੋਂ ਬਾਅਦ ਰੋਟੀ ਬਣਾ ਲੂੰਗੀ ਪ੍ਰਭ ਦਾ ਸੂਟ ਸਟਿਚ ਕਰਕੇ। ਪੈਂਟ ਪਲਾਜੋ ਬਣਾਇਆ ਸੀ ਨਾਲ ਅਤੇ ਉਹ ਤਾਂ ਕੱਲ੍ਹ ਹੀ ਬਣਾ ਤਾ ਸੀਗਾ, ਇਲਾਸਟਿਕ ਪਾਉਣ ਵਾਲੀ ਰਹਿੰਦੀ ਸੀਗੀ ਅਤੇ ਕਮੀਜ਼ ਰਹਿੰਦਾ ਸੀ ਉਸਦਾ ਬਣਾਉਣ ਵਾਲਾ। ਗਰਮੀ ਵਾਲੇ ਆ ਵੈਸੇ ਹਜੇ ਇੰਨੇ ਜ਼ਿਆਦਾ ਕੋਟਨ ਦੇ ਪੈਂਦੇ ਤਾਂ ਹੈ ਨਹੀਂ, ਵੀ ਚਲੋ ਐਂ ਸੀ ਵੀ ਚਲੋ ਸਟਿਚ ਕਰਕੇ ਰੱਖ ਦਿੰਦੇ, ਫਿਰ ਜ਼ਿਆਦਾ ਗਰਮੀ ਦੇ ਵਿੱਚ ਵੀ ਮਸ਼ੀਨ 'ਤੇ ਬੈਠਣ ਦੀ ਦਿੱਕਤ ਹੋ ਜਾਂਦੀ, ਉਦੋਂ ਵੀ ਨਹੀਂ ਬੈਠਿਆ ਜਾਂਦਾ। ਹੁਣ ਮੌਸਮ ਠੀਕ ਹੈਗਾ, ਨਾ ਜ਼ਿਆਦਾ ਗਰਮੀ ਆ ਅਤੇ ਨਾ ਸਰਦੀ ਹੈਗੀ, ਤਾਂ ਕਰਕੇ ਮੈਨੂੰ ਆਇਆ ਵੀ ਜਿਹੜੇ ਕੱਪੜੇ ਪਏ ਆ ਸਟਿਚ ਕਰਨ ਵਾਲੇ ਸਟਿਚ ਕਰਕੇ ਰੱਖ ਲਾਂਗੇ ਹੌਲੀ ਹੌਲੀ। ਬਸ ਇਸ ਤੋਂ ਬਾਅਦ ਰੋਟੀ ਬਣਾ ਲਾਂਗੇ ਦੁਪਹਿਰ ਦੀ। ਪ੍ਰਭ ਦਾ ਸੂਟ ਸਟਿਚ ਕਰਕੇ ਉਸ ਤੋਂ ਬਾਅਦ ਮੈਂ ਰੋਟੀ ਬਣਾ ਲਈ ਸੀਗੀ। ਬੱਚਿਆਂ ਦੇ ਤੇਲ ਤੂਲ ਲਾਤਾ ਸੀ ਸਿਰ 'ਤੇ ਅਤੇ ਉਸ ਤੋਂ ਬਾਅਦ ਚਾਹ ਪਾਣੀ ਬਣਾ ਕੇ ਅਤੇ ਬਰਤਨ ਵਗੈਰਾ ਸਾਰੇ ਚੱਕ ਤੇ ਸੀਗੇ। ਇਹ ਹੈਗਾ 5:30 ਦਾ ਟਾਈਮ ਅਤੇ ਇੱਥੇ ਕੱਪੜਿਆਂ ਦੀਆਂ ਤਹਿਾਂ ਲਗਾ ਦਿੰਦੇ ਆਪਾਂ। ਕੱਪੜੇ ਸੁੱਕ ਗਏ ਸੀਗੇ ਕਿਉਂਕਿ ਧੁੱਪ ਬਹੁਤ ਵਧੀਆ ਸੀਗੀ ਅੱਜ ਤਾਂ। ਸਾਂਭਦਾ ਕੱਪੜੇ ਨਾਲ ਦੀ ਨਾਲ ਸਾਂਭੇ ਜਾਣ ਅਤੇ ਬਾਕੀ ਜਿਹੜੇ ਕੋਈ ਪ੍ਰੈਸ ਕਰਨ ਵਾਲੇ ਹੋਏ ਅਤੇ ਉਹਨਾਂ ਨੂੰ ਦੇਖ ਲਾਂਗੇ। ਵੈਸੇ ਨਾਲ ਦੀ ਨਾਲ ਹੀ ਕਹਿ ਦਿੰਦੇ ਬੱਚੇ ਜਦੋਂ ਪਾਉਣੇ ਹੁੰਦੇ ਆ ਵੀ ਉਹਦੀ ਪ੍ਰੈਸ ਕਰ ਲਾਂਗੇ, ਕਿਉਂਕਿ ਜਦੋਂ ਤਹਿਾਂ ਲਾ ਕੇ ਰੱਖ ਦਿੰਦੇ ਹਾਂ ਪ੍ਰੈਸ ਕੀਤੇ ਕੱਪੜਿਆਂ ਦੀਆਂ ਤਾਂ ਉਹਨਾਂ 'ਤੇ ਕਰੀਜ ਬਣ ਜਾਂਦੀ ਹੈਗੀ।
ਤੇ ਬਾਕੀ ਕੱਪੜਾ ਨਾਲ ਦੀ ਨਾਲ ਪ੍ਰੈਸ ਕਰਕੇ ਪਾਇਆ ਜਾਵੇ, ਇਹ ਤਾਂ ਠੀਕ ਰਹਿੰਦਾ, ਨਹੀਂ ਤਾਂ ਪਿਆਂ ਦੇ ਵਿੱਚ ਤਾਂ ਮਾੜੇ ਮੋਟੇ ਵਲ ਪੈ ਹੀ ਜਾਂਦੇ ਹੈਗੇ, ਕਿਉਂਕਿ ਕੋਈ ਨਾ ਕੋਈ ਚੀਜ਼ ਬੱਚੇ ਕੱਢਦੇ ਰੱਖਦੇ ਕਰਕੇ ਤਹਿਾਂ ਲਗਾਇਆਂ ਦੇ ਵਿੱਚੋਂ ਅਤੇ ਤਹਿਾਂ ਵੀ ਖਰਾਬ ਕਰ ਦਿੰਦੇ ਫਿਰ। ਯੂਨੀਫਾਰਮ ਤਾਂ ਜਦੋਂ ਇਹਨਾਂ ਨੇ ਪਾਉਣੀ ਹੁੰਦੀ ਆ ਸੁਬਾਹ, ਅਤੇ ਪ੍ਰਭ ਨੇ ਵੀ ਉਸੇ ਟਾਈਮ 'ਤੇ ਪ੍ਰੈਸ ਕਰਦੇ ਆ ਅਤੇ ਅਰਮਾਨ ਵੀ। ਪ੍ਰਭ ਨੂੰ ਤਾਂ ਮੈਂ ਕਹਿਣੀ ਹੁੰਦੀ ਹਾਂ, ਕਈ ਵਾਰ ਤਾਂ ਉਹ ਸ਼ਾਮ ਨੂੰ ਪ੍ਰੈਸ ਕਰਕੇ ਰੱਖ ਲੈਂਦੇ ਕਿਉਂਕਿ ਸੁਬਾਹ ਜਲਦੀ ਜਾਣਾ ਹੁੰਦਾ ਗਾ, ਅਤੇ ਅਰਮਾਨ ਤਾਂ ਕਹਿ ਦਿੰਦਾ ਵੀ ਮੈਂ ਤਾਂ 12 ਵਜੇ ਜਾਣਾ, ਅਤੇ ਵੀ ਉਸੇ ਟਾਈਮ 'ਤੇ ਪ੍ਰੈਸ ਕਰਦਾ ਗਾ। ਯੂਨੀਫਾਰਮ ਦੋਨੇ ਬੱਚੇ ਆਪਣੀ ਆਪੇ ਪ੍ਰੈਸ ਕਰ ਲੈਂਦੇ ਆ, ਅਤੇ ਕਈ ਵਾਰ ਜੇ ਮੇਰੇ ਕੋਲ ਟਾਈਮ ਹੁੰਦਾ ਤਾਂ ਮੈਂ ਕਰ ਦਿੰਦੀ ਹੁੰਦੀ ਹਾਂ ਪ੍ਰੈਸ। ਕੇਰਾਂ ਆਪਾਂ ਸਾਰੇ ਤਹਿਾਂ ਲਗਾ ਕੇ ਰੱਖ ਦਾਂਗੇ ਅਤੇ ਪ੍ਰੈਸ ਜਦੋਂ ਲਗਾਈ ਫਿਰ ਐਂ ਹੁੰਦਾ ਵੀ ਚਲੋ ਜਦੋਂ ਲਗਾਈ ਆ ਤਾਂ ਇੱਕ ਦੋ ਸੂਟ ਨਾਲ ਪ੍ਰੈਸ ਹੋਰ ਕੀਤੇ ਜਾਂਦੇ ਹੈਗੇ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੱਧ ਤੋਂ ਵੱਧ ਸਪੋਰਟ ਕਰਿਓ ਜੀ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਜਲਦੀ ਤੋਂ ਜਲਦੀ ਪੂਰਾ ਹੋ ਸਕੇ ਜੀ। ਲਓ ਜੀ, ਕੱਪੜੇ ਆਪਾਂ ਸਾਂਭ ਦਾਂਗੇ ਅਤੇ ਬਸ ਉਸ ਤੋਂ ਬਾਅਦ ਧੂਫ ਜੋਤ ਲਗਾ ਕੇ ਅਤੇ ਬਸ ਸ਼ਾਮ ਦੇ ਰੋਟੀ ਟੁੱਕ ਦਾ ਟਾਈਮ ਹੋ ਜਾਊਗਾ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।